ਇਸ ਟਾਈਮ ਤੁਹਾਨੂੰ ਅਸੀਂ ਮਾਰਕੀਟ ਕਮੇਟੀ ਨੂੰ ਬਾਘਾਪੁਰਾਣਾ ਲੈ ਕੇ ਆਏ ਹਾਂ, ਜਿੱਥੇ ਇਸ ਟਾਈਮ ਸਰਦਾਰ ਅੰਮ੍ਰਿਤਪਾਲ ਸਿੰਘ ਐਮਐਲਏ ਉਹਨਾਂ ਵੱਲੋਂ ਇੱਕ ਪ੍ਰੈਸ ਮੀਟਿੰਗ ਕੀਤੀ ਜਾ ਰਹੀ ਤੇ ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਦੱਸਾਂਗੇ। ਹਾਂਜੀ ਐਮਐਲਏ ਸਾਹਿਬ, ਅੱਜ ਦੀ ਪ੍ਰੈਸ ਮੀਟਿੰਗ ਕੀ ਹੈ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਮੇਰੇ ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਖੱਬੇ ਹੱਥ ਸਾਡੇ ਸੈਕਟਰੀ ਸਾਹਿਬ ਬੈਠੇ ਨੇ ਸਰਦਾਰ ਹਰਜੀਤ ਸਿੰਘ ਖਹਿਰਾ ਜੀ, ਮੇਰੇ ਨਾਲ ਮੈਡਮ ਹਰਪ੍ਰੀਤ ਕੌਰ ਜਿਹੜੇ ਮੰਡੀ ਸੁਪਰਵਾਈਜ਼ਰ ਨੇ, ਨਾਲ ਸਾਡੇ ਅੰਮ੍ਰਿਤਪਾਲ ਸਿੰਘ ਜਿਹੜੇ ਆਪਣੇ ਡਿਪਾਰਟਮੈਂਟ ਦੇ ਅਧਿਕਾਰੀ ਨੇ ਸਾਰੇ। ਜਿਹੜੇ ਮੀਟਿੰਗ ਜਾਂ ਆਪਾਂ ਪ੍ਰੈਸ ਕਾਨਫਰੰਸ ਕਹਿ ਲਓ, ਜਿਹਦੇ ਵਾਸਤੇ ਮੈਂ ਤੁਹਾਨੂੰ ਬੁਲਾਇਆ ਏ, ਉਹ ਸਾਡੇ ਕਿਸਾਨਾਂ ਵਾਸਤੇ ਬੜੀ ਜ਼ਰੂਰੀ ਆ, ਕਿਉਂਕਿ ਪੰਜਾਬ ਸਰਕਾਰ ਦੀਆਂ ਬੜੀਆਂ ਇਹੋ ਜਿਹੀਆਂ ਸਕੀਮਾਂ ਹੁੰਦੀਆਂ ਨੇ ਜਿਹੜੀਆਂ ਲੋਕਾਂ ਨੂੰ ਨਹੀਂ ਪਤਾ ਹੁੰਦੀਆਂ ਗੀਆਂ, ਅਤੇ ਕੁਛ ਕੰਮ ਇੱਦਾਂ ਦੇ ਹੁੰਦੇ ਨੇ ਸਾਡੇ ਦਿਲ ਦੇ ਬੜੇ ਕਰੀਬ ਹੁੰਦੇ ਨੇ, ਸਾਨੂੰ ਇਹ ਹੁੰਦਾ ਵੀ ਇਹਨਾਂ ਲੋਕਾਂ ਦੀ ਤਾਂ ਮਦਦ ਕਰਨੀ ਚਾਹੀਦੀ ਆ। ਤਾਂ ਜਦੋਂ ਤੋਂ ਮੈਂ ਐਮ ਐਲ ਏ ਬਣਿਆ ਸੀ, ਹਰ ਸਾਲ ਜਿਹੜੇ ਵੀ ਸਾਡੇ ਕਿਸਾਨ ਭਰਾ, ਜਿਹੜੇ ਵੀ ਸਾਡੇ ਮਜ਼ਦੂਰ ਭਰਾ, ਜਿਹੜੇ ਖੇਤਾਂ 'ਚ ਕੰਮ ਕਰਦੇ ਸਮੇਂ, ਚਾਹੇ ਉਹ ਮੰਡੀਆਂ 'ਚ ਕੰਮ ਕਰਦੇ ਨੇ, ਚਾਹੇ ਉਹ ਲੇਬਰ ਦਾ ਕੰਮ ਕਰਦੇ ਨੇ, ਜਦੋਂ ਵੀ ਰੱਬ ਨਾ ਕਰੇ ਉਹਨਾਂ ਦੇ ਨਾਲ ਕੋਈ ਹਾਦਸਾ ਵਾਪਰਦਾ ਏ, ਹਾਦਸਾ ਹੁੰਦਾ ਏ, ਤਾਂ ਅਸੀਂ ਉਹਨਾਂ ਦੀ ਮਦਦ ਕਰਨ ਵਾਸਤੇ ਇੱਕ ਸਰਕਾਰ ਦਾ ਪ੍ਰੋਪਰ ਪਰਫਾਰਮਾ ਬਣਿਆ ਹੋਇਆ ਹੈ। ਪਹਿਲਾਂ ਤਾਂ ਜੇ ਕਿਸੇ ਦੀ ਇੱਕ ਉਂਗਲ ਕੱਟੀ ਜਾਂਦੀ ਸੀ ਉਹਨੂੰ ਦਸ ਹਜ਼ਾਰ, ਦੋ, ਵੀਹ ਹਜ਼ਾਰ, ਪਰ ਆਪਣੀ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਉਹ ਸਾਰੇ ਪੈਸੇ ਵਧਾਤੇ। ਉਦੋਂ ਪਹਿਲਾਂ ਜੇ ਕਿਸੇ ਕਿਸਾਨ ਦੀ ਜਾਂ ਮਜ਼ਦੂਰ ਦੀ ਖੇਤ 'ਚ ਕੰਮ ਕਰਦੇ ਸਮੇਂ ਮੌਤ ਹੋ ਜਾਂਦੀ ਸੀ ਤਾਂ ਉਹਨੂੰ ਸਰਕਾਰ ਦੋ ਲੱਖ ਰੁਪਇਆ ਦਿੰਦੀ ਸੀ, ਪਰ ਪਿਛਲੀ ਵਾਰ ਅਸੀਂ ਇਹ ਕਹਿ ਕੇ ਵਧਵਾ ਦਿੱਤਾ ਜਿਹਦੇ 'ਚ ਰੱਬ ਨਾ ਕਰੇ ਕਿਸੇ ਮਜ਼ਦੂਰ ਦੀ ਜੇ ਕਿਸੇ ਕਿਸਾਨ ਦੀ ਖੇਤ ਵਿੱਚ ਕੰਮ ਕਰਦੇ ਸਮੇਂ ਮੌਤ ਹੋ ਜਾਂਦੀ ਆ ਤਾਂ ਉਹਨੂੰ ਹੁਣ ਅਸੀਂ ਦੋ ਲੱਖ ਨਹੀਂ, ਦੋ ਲੱਖ ਦੀ ਬਜਾਏ ਤਿੰਨ ਲੱਖ ਰੁਪਇਆ ਦਿਆ ਕਰਾਂਗੇ, ਇਹਦੀ ਰਾਸ਼ੀ ਵਧਾਈ ਆ। ਸੈਕਿੰਡ, ਅੱਗੇ ਜੇ ਕੋਈ ਇੱਕ ਉਂਗਲ ਕੱਟੀ ਜਾਂਦੀ ਸੀ ਕੰਮ ਕਰਦੇ ਸਮੇਂ ਤਾਂ ਉਹਨੂੰ ਦਸ ਹਜ਼ਾਰ ਰੁਪਇਆ ਮਿਲਦਾ ਸੀ, ਪਰ ਉਹ ਵੀ ਸਰਕਾਰ ਨੇ ਵਧਾਤਾ ਤਾਂ ਅਸੀਂ ਉਹਦਾ ਬਾਰਾਂ ਹਜ਼ਾਰ ਕੀਤਾ। ਅੱਗੇ ਜੇ ਦੋ ਉਂਗਲਾਂ ਕੱਟੀਆਂ ਜਾਂਦੀਆਂ ਸੀ ਵੀਹ ਹਜ਼ਾਰ, ਅਸੀਂ ਉਹਦਾ ਚੌਵੀ ਹਜ਼ਾਰ ਰੁਪਇਆ ਕੀਤਾ। ਅੱਗੇ ਜੇ ਕਿਸੇ ਵੀ ਮਜ਼ਦੂਰ ਦਾ ਜਾਂ ਕਿਸਾਨ ਦਾ ਕੰਮ ਕਰਦੇ ਸਮੇਂ ਜੇ ਕੋਈ ਇੱਕ ਅੰਗ ਪੰਜਾਹ ਪਰਸੈਂਟ ਤੱਕ ਨਕਾਰਾ ਹੋ ਜਾਂਦਾ ਸੀਗਾ ਤਾਂ ਉਹਨੂੰ ਅਸੀਂ ਲਗਭਗ ਪੰਜਾਹ ਹਜ਼ਾਰ ਰੁਪਇਆ ਦਿੰਦੇ ਸੀਗੇ। ਅਤੇ ਉਹ ਸਾਰੀਆਂ ਚੀਜ਼ਾਂ ਵਧਾ ਕੇ ਹੁਣ ਜੇ ਇਕਵੰਜਾ ਪਰਸੈਂਟ ਮਤਲਬ ਪੰਜਾਹ ਤੋਂ ਪਲੱਸ ਚੱਲ ਜਾਂਦਾ, ਇਕਵੰਜਾ ਪਰਸੈਂਟ ਹੋ ਜਾਂਦਾ ਤਾਂ ਉਹਨੂੰ ਅਸੀਂ ਜ਼ਿਆਦਾ ਪੈਸੇ ਦਿੰਦੇ ਹਾਂ, ਅਤੇ ਜੇ ਪਝੱਤਰ ਪਰਸੈਂਟ ਤੋਂ ਵੱਧ ਜਾਂਦਾ ਤਾਂ ਫਿਰ ਉਹਨੂੰ ਅਸੀਂ ਪਝੱਤਰ ਹਜ਼ਾਰ ਵੱਧ, ਉਦੋਂ ਐਵੇਂ ਚੱਲਦਾ ਰਹਿੰਦਾ ਇੱਕ ਲੱਖ ਰੁਪਏ ਤੱਕ। ਜੇ ਪੰਜਾਹ ਤੋਂ ਵੱਧ ਇਕਵੰਜਾ ਪਰਸੈਂਟ ਹੋ ਗਿਆ ਫਿਰ ਪਝੱਤਰ ਹਜ਼ਾਰ, ਜੇ ਪਝੱਤਰ ਤੋਂ ਵੱਧ ਕੇ ਛਿਹੱਤਰ ਪਰਸੈਂਟ ਹੋ ਜਾਂਦਾ ਫਿਰ ਇੱਕ ਲੱਖ ਰੁਪਇਆ ਦਿੰਦੇ ਹਾਂ। ਇਹ ਆਪਣੀ ਮਾਰਕੀਟ ਕਮੇਟੀ ਦੇ ਵਿੱਚੋਂ ਸਰਕਾਰ ਦੀ, ਪੰਜਾਬ ਸਰਕਾਰ ਦੀ ਸਕੀਮ ਆ ਜਿਹਦੇ ਵਿੱਚ ਆਪਾਂ ਇਹ ਪੈਸੇ ਦਿੰਦੇ ਹਾਂ।
ਇਸ ਤੋਂ ਇਲਾਵਾ ਜਿਹੜੀ ਆਪਣੀ ਮਾਰਕੀਟ ਕਮੇਟੀ ਆ, ਬਾਘਾ ਪੁਰਾਣਾ ਜਿਹੜੀ ਮਾਰਕੀਟ ਕਮੇਟੀ ਆ, ਜਿਹੜੇ ਆਪਣੇ ਕਿਸਾਨ ਫਸਲ ਸਿੱਟਦੇ ਨੇ ਕਣਕ ਜਾਂ ਝੋਨੇ ਦੀਆਂ, ਬੜੇ ਲੋਕਾਂ ਨੂੰ ਇਹ ਹੁੰਦਾ ਵੀ ਇਹ ਪੈਸੇ ਕਿੱਥੇ ਜਾਂਦੇ ਨੇ, ਸਰਕਾਰ ਸਾਨੂੰ ਕਿਵੇਂ ਦਿੰਦੀ ਆ। ਤਾਂ ਆਰ ਡੀ ਐਫ ਫੰਡ ਦੇ ਪੈਸੇ ਸੈਂਟਰ ਕੋਲ ਚੱਲ ਜਾਂਦੇ ਨੇ, ਉਹਦੇ ਵਿੱਚੋਂ ਅੱਧੇ ਅਸੀਂ ਮੁੜਾ ਲੈਂਦੇ ਆ, ਅੱਧੇ ਉਹ ਰੱਖ ਲੈਂਦੇ ਨੇ, ਜਿਨ੍ਹਾਂ ਦਾ ਹੁਣ ਪਿੱਛੇ ਜਿਹੇ ਰੌਲਾ ਚੱਲੀ ਜਾਂਦਾ, ਅੱਧੇ ਪਿੰਡਾਂ ਦੀਆਂ ਸੜਕਾਂ ਰੁਕੀਆਂ ਹੋਈਆਂ ਨੇ। ਹਮੇਸ਼ਾ ਹੀ ਗੱਲ ਚੱਲਦੀ ਵੀ R D F fund, R D F fund ਤੋਂ ਆਪਣਾ ਬਾਘੇ ਪੁਰਾਣੇ ਦੀ ਮਾਰਕੀਟ ਕਮੇਟੀ ਦੇ ਆਰ ਡੀ ਐਫ ਫੰਡ ਹੁੰਦੇ ਨੇ ਜਿਹੜੇ ਸੈਂਟਰ ਕੋਲ ਜਾਂਦੇ ਨੇ, ਵਾਪਸ ਆਉਣੇ ਹੁੰਦੇ ਨੇ ਪਰ ਆਉਂਦੇ ਨਹੀਂ। ਪਰ ਅਸੀਂ ਆਪਣੀ ਮਾਰਕੀਟ ਕਮੇਟੀ ਦੇ ਵਿੱਚੋਂ ਪਿਛਲੀ ਵਾਰ ਲਗਭਗ ਆਪਣੇ ਪੰਜਾਬ ਦੇ ਵਿੱਚ, ਕਿਉਂਕਿ ਜਿਹੜੀ ਆਪਣੀ ਮਾਰਕੀਟ ਕਮੇਟੀ ਆ ਇਹ ਪੰਜਾਬ ਦੀਆਂ ਜਿਹੜੀਆਂ ਸਭ ਤੋਂ ਵੱਧ ਆਮਦਨ ਵਾਲੀਆਂ ਮਾਰਕੀਟ ਕਮੇਟੀਆਂ ਦੇ ਵਿੱਚੋਂ ਇੱਕ ਗਿਣੀ ਜਾਂਦੀ ਆ। ਤਾਂ ਆਪਾਂ ਪਿਛਲੇ ਸਾਲ ਸੈਕਟਰੀ ਸਾਹਿਬ ਨੇ ਮੈਨੂੰ ਦੱਸਿਆ ਵੀ ਆਪਾਂ ਲਗਭਗ ਇਹੋ ਜਿਹੀਆਂ ਸਕੀਮਾਂ ਦੇ ਵਿੱਚ ਅੱਜ ਤਾਂ ਸਿਰਫ ਆਪਾਂ ਨੌ ਕੇਸਾਂ ਨੂੰ ਹੀ ਪੈਸੇ ਦੇ ਰਹੇ ਹਾਂ, ਉਹਦੇ ਵਿੱਚ ਇੱਕ ਕੇਸ ਦੇ ਲੱਖ ਰੁਪਇਆ, ਬਾਕੀ ਜਿਵੇਂ ਜਿਵੇਂ ਨੁਕਸਾਨ ਹੋਇਆ ਉਵੇਂ ਉਵੇਂ ਪੈਸੇ ਨੇ। ਪਰ ਆਪਾਂ ਇਸ ਤੋਂ ਇਲਾਵਾ ਵੀ ਲਗਭਗ ਪੰਜਾਹ ਲੱਖ ਰੁਪਈਆ ਇੱਕ ਸਾਲ ਦੇ ਵਿੱਚ ਆਪਣੇ ਕਿਸਾਨਾਂ ਨੂੰ ਇਸ ਸਕੀਮਾਂ ਦੇ ਵਿੱਚ ਦਿੱਤਾ ਏ, ਜਿਹਦਾ ਖੇਤੀ ਕਰਦੇ ਸਮੇਂ ਜਾਂ ਮਜ਼ਦੂਰ ਦਾ ਮਜ਼ਦੂਰੀ ਕਰਦੇ ਸਮੇਂ ਅੰਗ ਪੈਰ ਨੁਕਸਾਨਿਆ ਜਾਂਦਾ। ਤਾਂ ਉਸੇ ਤਹਿਤ ਅਸੀਂ ਹਰ ਵਾਰ ਬਜਟ ਰੱਖਦੇ ਹਾਂ, ਪਰ ਪਿਛਲੀ ਵਾਰ ਸਾਡਾ ਬਜਟ ਜਿੰਨਾ ਸੀਗਾ, ਇਸ ਵਾਰ ਅਸੀਂ ਬਜਟ ਉਸ ਤੋਂ ਵੱਧ ਰੱਖਿਆ ਸੀਗਾ। ਪਰ ਪਿਛਲੀ ਵਾਰ ਰੱਬ ਨਾ ਕਰੇ ਦੋ ਡੈਥ ਸੀਗੀਆਂ, ਉਹਨਾਂ ਦੇ ਪੈਸੇ ਸੀਗੇ, ਪਰ ਇਸ ਵਾਰ ਪਰਮਾਤਮਾ ਦੀ ਮਿਹਰ ਦੇ ਨਾਲ ਇਸ ਸਾਲ ਦੇ ਵਿੱਚ ਖੇਤੀਬਾੜੀ ਕਰਦੇ ਸਮੇਂ ਆਪਣੇ ਬਾਘੇ ਪੁਰਾਣੇ ਇਲਾਕੇ ਦੇ ਵਿੱਚ ਕਿਸੇ ਵੀ ਕਿਸਾਨ ਦੀ, ਕਿਸੇ ਵੀ ਮਜ਼ਦੂਰ ਦੀ ਮੌਤ ਨਹੀਂ ਹੋਈ, ਡੈਥ ਨਹੀਂ ਹੋਈ ਆ। ਜਿਹੜਾ ਜ਼ਰੂਰੀ ਇਹ ਨਹੀਂਗਾ ਵੀ ਮੈਂ ਅਸੀਂ ਇਹ ਪੈਸੇ ਦੇ ਰਹੇ ਹਾਂ, ਇਹ ਸਾਡਾ ਫਰਜ਼ ਆ, ਇਹ ਚੀਜ਼ਾਂ ਜ਼ਿਆਦਾ ਇੰਪੋਰਟੈਂਟ ਨਹੀਂ। ਅੱਜ ਜਿਹੜਾ ਆਪਾਂ ਇੰਨੇ ਲੋਕ ਇਕੱਠੇ ਹੋਏ ਨੇ ਜਾਂ ਮੇਰੇ ਅਫਸਰ ਸਾਹਿਬਾਨ ਬੈਠੇ ਨੇ ਜਾਂ ਮੈਂ ਤੁਹਾਨੂੰ ਪੱਤਰਕਾਰ ਭਰਾਵਾਂ ਨੂੰ ਬੁਲਾਇਆ, ਤਾਂ ਉਹ ਇੰਪੋਰਟੈਂਟ ਜ਼ਿਆਦਾ ਇਸ ਗੱਲ ਕਰਕੇ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੀਆਂ ਕੁਝ ਸਕੀਮਾਂ ਹੁੰਦੀਆਂ ਨੇ ਜਿਹੜੀਆਂ ਲੋਕਾਂ ਤੱਕ ਪਹੁੰਚਦੀਆਂ ਹੀ ਨਹੀਂ ਗੀਆਂ। ਤਾਂ ਅੱਜ ਦਾ ਆਪਣਾ ਮੇਨ ਇਹ ਆ, ਜਿਹੜੀ ਮੇਰੀ ਤੁਹਾਨੂੰ ਵੱਡੀ ਬੇਨਤੀ ਇਹ ਆ ਕਿ ਤੁਸੀਂ ਤੁਹਾਡੇ ਜਰੀਏ, ਤੁਹਾਡੇ ਥਰੂ ਇਹ ਸਾਡੀ ਮਾਰਕੀਟ ਕਮੇਟੀ ਦੀ ਜਿਹੜੀ ਸਕੀਮ ਆ ਜਾਂ ਜਿਹੜੀ ਸਾਡੀ ਪੰਜਾਬ ਸਰਕਾਰ ਦੀ ਸਕੀਮ ਆ ਜਾਂ ਜਿਹੜੇ ਸਾਡਾ ਆਫਿਸ ਦਾ ਸਟਾਫ ਮਿਲ ਕੇ ਇਹ ਜਿਹੜੇ ਅਸੀਂ ਇਹ ਕੰਮ ਕਰਦੇ ਹਾਂ ਲੋਕਾਂ ਤੱਕ ਪਹੁੰਚੇ, ਤਾਂ ਕਿ ਕੱਲ੍ਹ ਨੂੰ ਜੇ ਕੋਈ ਗਰੀਬ ਮਜ਼ਦੂਰ ਆ ਜਾਂ ਕੋਈ ਗਰੀਬ ਕਿਸਾਨ ਆ, ਕਮ ਸੇ ਕਮ ਉਹਨੂੰ ਪਤਾ ਤਾਂ ਲੱਗੇ ਵੀ ਜੇਕਰ ਮੇਰਾ ਕੰਮ ਕਰਦੇ ਸਮੇਂ ਕੋਈ ਨੁਕਸਾਨ ਹੁੰਦਾ ਤਾਂ ਮਾਰਕੀਟ ਕਮੇਟੀ ਦਾ ਸਟਾਫ, ਮਾਰਕੀਟ ਕਮੇਟੀ ਤੇ ਸਰਕਾਰ ਉਹਦੀ ਮਦਦ ਕਰਨ ਵਾਸਤੇ ਉਹਦੇ ਪਿੱਛੇ ਖੜੀ ਆ। ਮਤਲਬ ਮੇਰਾ ਫਸਟ ਪਹਿਲਾ ਜਿਹੜਾ ਮੁੱਖ ਮਕਸਦ ਤੁਹਾਨੂੰ ਬੁਲਾਉਣ ਦਾ ਪਹਿਲਾ ਮਕਸਦ ਇਹ ਆ ਵੀ ਆਉਣ ਵਾਲੇ ਸਾਲ ਦੇ ਵਿੱਚ ਕਿਸਾਨਾਂ ਨੂੰ ਪਤਾ ਲੱਗਣ ਸਕੀਮਾਂ, ਸੈਕੰਡ ਮਕਸਦ ਆ, ਚਲੋ ਜਿਹੜੇ ਆਪਾਂ ਪਿਛਲੇ ਇੱਕ ਸਾਲ ਦੇ ਵਿੱਚ ਜਿਹੜੇ ਅਪਲਾਈ ਹੋਏ, ਜਿਹੜਾ ਅਸੀਂ ਉਹਨਾਂ ਨੂੰ ਪੈਸੇ ਦੇਣੇ ਨੇ, ਮੇਰੀ ਸੈਕੰਡ ਮਕਸਦ ਮੇਰਾ ਉਹ ਆ। ਪਰ ਮੇਰਾ ਪਹਿਲੀ ਜਿਹੜੀ ਪਹਿਲੀ ਇੰਪੋਰਟੈਂਸ ਆ ਉਹ ਇਹ ਆ ਵੀ ਜਦੋਂ ਵੀ ਕੋਈ ਬਾਘੇ ਪੁਰਾਣੇ ਦੇ ਵਿੱਚ ਕੋਈ ਕਿਸਾਨ, ਕੋਈ ਮਜ਼ਦੂਰ ਖੇਤ ਵਿੱਚ ਕੰਮ ਕਰਦੇ ਸਮੇਂ ਜੇ ਕਿਸੇ ਦਾ ਅੰਗ ਪੈਰ ਨੁਕਸਾਨਿਆ ਜਾਂਦਾ ਤਾਂ ਉਹ ਸਾਨੂੰ ਨਾਲ ਦੀ ਨਾਲ ਦੱਸ ਕੇ ਸਾਡੀ ਮਾਰਕੀਟ ਕਮੇਟੀ ਕੋਲ ਆਇਆ ਕਰੋ। ਅਸੀਂ ਇੰਨੇ ਕੁ ਕਾਬਲ ਆ ਵੀ ਜਿੰਨੀ ਸਰਕਾਰ ਦੀ ਸਕੀਮ ਆ ਅਸੀਂ ਉਹਨਾਂ ਨੂੰ ਉਹਨਾਂ ਦਾ ਬਣਦਾ ਜਿਹੜਾ ਹੱਕ ਆ, ਕਿਉਂਕਿ ਉਹ ਖੇਤੀ ਕਰਦੇ, ਅਸੀਂ ਦੇ ਸਕੀਏ। ਤਾਂ ਇਸ ਤਹਿਤ ਮੈਂ ਅੱਜ ਆਪਾਂ ਇਕੱਠੇ ਹੋਏ ਆ। ਲਗਭਗ ਸਾਡੇ ਕੋਲ ਨੌ ਕੇਸ ਨੇ, ਜਿਹਦੇ ਵਿੱਚ ਮਾੜੀ ਮੁਸਤਫਾ ਪਿੰਡ, ਘੋਲੀਆ ਕਲਾਂ, ਬਾਘਾ ਪੁਰਾਣਾ, ਕਾਲੇ ਕੇ, ਮੱਲ ਕੇ, ਮਾਲਾ ਖੁਰਦ, ਫੂਲੇ ਵਾਲਾ ਤੇ ਸੁਖਾਨੰਦ। ਇਹ ਜਿਹੜੇ ਖੇਤਾਂ ਦੇ ਵਿੱਚ ਕੰਮ ਕਰਦੇ ਸਮੇਂ ਜਿਨ੍ਹਾਂ ਦਾ ਕਿਸੇ ਦਾ ਕੋਈ ਅੰਗੂਠਾ ਕੱਟਿਆ ਗਿਆ ਜਾਂ ਕਿਸੇ ਦਾ ਜੋ ਵੀ ਨੁਕਸਾਨ ਹੋਇਆ, ਤਾਂ ਜਿਵੇਂ ਆਪਣੇ ਜਿਹੜੇ ਮੱਲਕੇ ਤੋਂ ਬਾਈ ਸੁਖਮੰਦਰ ਸਿੰਘ ਸੀਗੇ, ਇਹਨਾਂ ਦੀ ਇੰਜਣ ਵਿੱਚ ਆਉਣ ਕਰਕੇ, ਪਟੇ 'ਚ ਆਉਣ ਕਰਕੇ ਇਹਨਾਂ ਦੀ ਲੱਤ ਵਿੱਚ ਆ ਗਈ ਸੀ ਤੇ ਲੱਤ ਕੱਟਣੀ ਪਈ ਸੀਗੀ। ਤਾਂ ਉਹਨਾਂ ਨੂੰ ਆਪਾਂ ਮਾਰਕੀਟ ਕਮੇਟੀ ਦੇ ਵੱਲੋਂ ਜਿਹੜੀ ਸਕੀਮ ਆ ਸਰਕਾਰ ਦੀ, ਲਗਭਗ ਇੱਕ ਲੱਖ ਰੁਪਏ ਦਾ ਚੈੱਕ ਅੱਜ ਦੇਵਾਂਗੇ। ਬਾਕੀ ਜਿਹਦੀਆਂ ਜਿਹਦੇ ਜਿੰਨੇ ਜਿੰਨੇ ਨੁਕਸਾਨ ਹੋਇਆ ਸੀ ਆਪਾਂ ਉਵੇਂ ਉਵੇਂ ਚੈੱਕ ਦੇਵਾਂਗੇ। ਤਾਂ ਇਸ ਤਹਿਤ ਮੈਂ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਸੀ। ਪਹਿਲੀ ਗੱਲ ਤਾਂ ਦੁਬਾਰਾ ਫਿਰ ਆਪਾਂ ਇਹੀ ਅਰਦਾਸ ਕਰਦੇ ਹਾਂ ਵੀ ਅਗਲੀ ਵਾਰ ਕੋਈ ਇੱਦਾਂ ਦਾ ਹਾਦਸਾ ਵਾਪਰੇ ਹੀ ਨਾ, ਪਰ ਕੰਮ ਕਰਦੇ ਸਮੇਂ ਹਾਦਸੇ ਵਾਪਰ ਜਾਂਦੇ ਨੇ। ਜੇ ਵਾਪਰਦੇ ਨੇ ਤਾਂ ਤੁਸੀਂ ਮਾਰਕੀਟ ਕਮੇਟੀ ਆ ਕੇ ਨਾਲ ਦੀ ਨਾਲ ਜਲਦੀ ਸਾਨੂੰ ਜੇ ਦੱਸਿਆ ਕਰੋਗੇ, ਨੋਟ ਕਰਾਇਆ ਕਰੋਗੇ, ਤਾਂ ਆਪਣੇ ਬਾਘਾ ਪੁਰਾਣਾ ਮਾਰਕੀਟ ਕਮੇਟੀ ਤੇ ਅਸੀਂ ਸਰਕਾਰ ਸਾਰੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੁਹਾਡਾ ਉਹਦੇ 'ਚ ਜਿੰਨੀ ਮਦਦ ਹੋ ਸਕੇ ਅਸੀਂ ਤੁਹਾਡੀ ਮਦਦ ਕਰਿਆ ਕਰਾਂਗੇ।
ਇਹ ਰਾਸ਼ੀ ਕਦ ਕ- ਕਿੰਨੇ ਟਾਈਮ ਬਾਅਦ ਜਾਰੀ ਹੁੰਦੀ ਹੈ ਜੀ?
ਇਹ ਹਰ ਸਾਲ ਆਪਾਂ ਜਾਰੀ ਕਰਦੇ ਹਾਂ ਤੇ ਸਾਲ ਬਾਅਦ ਆਪਾਂ ਵੰਡਦੇ ਹਾਂ।
ਜਦੋਂ ਆਪਣੇ ਕੇਸ ਪਾਸ ਹੋ ਜਾਂਦੇ ਨੇ ਉਦੋਂ ਆਪਾਂ ਦੇ ਦਿੰਦੇ। ਹੁਣ ਆਪਾਂ ਇਸ ਸਾਲ ਤਿੰਨ ਵਾਰੀ ਦੇ ਚੁੱਕੇ ਆਪਾਂ, ਆਹ ਤੀਜੀ ਵਾਰ ਆ ਜੀ।
ਮਤਲਬ ਪਿਛਲੀ ਵਾਰ ਤੁਸੀਂ ਸੱਚ ਆਪਾਂ ਪਿਛਲੀ ਵਾਰ ਵੰਡੀ, ਹਾਂ ਸਾਲ ਨਹੀਂ ਹੋਇਆ ਜੇ
ਹਾਂ ਹਾਂ, ਹਾਂਜੀ ਹਾਂਜੀ।
ਇਹ ਸਰ ਅਪਲਾਈ ਕਿਵੇਂ ਹੁੰਦਾ?
ਤਾਂ ਤੁਸੀਂ ਪਿਛਲੇ
ਇਹਦਾ ਅਪਲਾਈ ਕਰਨ ਦਾ ਸਿਸਟਮ ਕੀ ਹੈ ਜੀ?
ਇਹ ਜੇ ਆਪਾਂ ਜਦੋਂ ਕੋਈ ਹਾਦਸਾ ਵਾਪਰ ਜਾਂਦਾ, ਆਪਾਂ ਇੱਕ ਮਹੀਨੇ ਵਿੱਚ ਅਪਲਾਈ ਕਰਨਾ ਹੁੰਦਾ ਹੈਗਾ।
ਜੀ।
ਉਹ ਤੋਂ ਬਾਅਦ ਪ੍ਰੋਸੈਸ ਪਾਸ ਹੋਣਾ, ਐਸ ਡੀ ਰਾਹੀਂ ਦੀ ਹੁੰਦੀ ਇਨਕੁਆਇਰੀ ਹੁੰਦੀ ਬਕਾਇਦਾ ਪਿੰਡ ਪਿੰਡ ਤੋਂ ਤੇ ਵੀ ਵਾਕਈ ਕੇਸ ਜੈਨੂਅਨ ਸੀ।
ਜੀ। ਅਪਲਾਈ।
ਮਤਲਬ ਜਦੋਂ ਇਸ ਮੈਂ ਤੁਹਾਨੂੰ ਦੱਸ ਦਿੰਦਾ, ਮੇਰੇ ਕੋਲ ਮੇਰੇ ਸੁਖਾਨੰਦ ਦਾ ਜਿਹੜਾ ਸਾਡੇ ਕੋਲ ਕੇਸ ਆਇਆ ਸੀ, ਰਣ ਸਿੰਘ ਮੇਰੇ ਪਿੰਡੋਂ ਆ, ਜਦੋਂ ਇਹਨਾਂ ਨੇ ਮੈਨੂੰ ਦੱਸਿਆ ਸੀਗਾ ਤਾਂ ਉਹਦੀ ਮੈਂ ਇਹਨਾਂ ਨੂੰ ਸੈਕਟਰੀ ਸਾਹਿਬ ਕੋਲ ਭੇਜਤਾ। ਇਹਨਾਂ ਨੇ ਪ੍ਰੋਸੈਸ ਸਮਝਾ ਕੇ ਐਸ ਡੀ ਐਮ ਸਾਹਿਬ ਕੋਲ ਜਾਂਦੀ ਐਪਲੀਕੇਸ਼ਨ, ਐਸ ਡੀ ਐਮ ਸਾਹਿਬ ਇਨਕੁਆਇਰੀ ਕਰਦੇ ਨੇ, ਉਹ ਇਨਕੁਆਇਰੀ ਕਰਕੇ ਉਹ ਫਿਰ ਇਹਨਾਂ ਨੂੰ ਓਕੇ ਕਰ ਦਿੰਦੇ ਨੇ। ਫਿਰ ਇਹ ਇੱਥੋਂ ਕੇਸ ਪਾਸ ਹੋ ਜਾਂਦਾ, ਪਾਸ ਹੋ ਕੇ ਫਿਰ ਨਾਲ ਦੀ ਨਾਲ ਫੰਡ ਜਾਰੀ ਹੋ ਜਾਂਦੇ ਨੇ। ਕੋਈ ਜ਼ਿਆਦਾ ਲੰਬਾ ਪ੍ਰੋਸੈਸ ਨਹੀਂ ਗਾ, ਬਟ ਤੁਸੀਂ ਜਦੋਂ ਹੀ ਹੁੰਦਾ ਇੱਕ ਮਹੀਨਾ ਦੇ ਵਿੱਚ ਵਿੱਚ ਤੁਸੀਂ ਆਪਣੇ ਮਾਰਕੀਟ ਕਮੇਟੀ ਦਾ ਜਿਹੜਾ ਦਫ਼ਤਰ ਆ ਬਾਘੇ ਪੁਰਾਣੇ, ਤੁਸੀਂ ਇੱਥੇ ਆ ਕੇ ਇਹ ਆ ਸਕਦੇ ਹੋ, ਇੱਥੇ ਆ ਕੇ ਅਪਲਾਈ ਕਰ ਦੋਗੇ।
ਐਮ ਐਲ ਏ ਸਾਹਿਬ, ਇਹਦੇ ਵਿੱਚ ਕੋਈ ਲਿਮਟ ਵੀ ਹੁੰਦੀ ਹੈ, ਪੰਜ ਜਾਂ ਦਸ ਬੰਦਿਆਂ ਨੂੰ ਹੀ ਮਿਲਣਾ ਜਾਂ ਜਿੰਨੇ ਕਿਤੇ ਵੀ ਹੋ ਸਕਦੇ ਆ?
ਨਹੀਂ ਨਹੀਂ, ਕੋਈ ਜਿੰਨੇ ਮਰਜ਼ੀ ਜੀ।
ਨਹੀਂ, ਕੋਈ ਲਿਮਟ ਨਹੀਂ, ਅਸੀਂ ਫੰਡ ਰੱਖਦੇ ਹਾਂ ਆਪਣੇ ਅੰਦਾਜ਼ੇ ਦੇ ਮੁਤਾਬਿਕ। ਅਤੇ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਅਸੀਂ ਇਸ ਸਾਲ ਦੇ ਵਿੱਚ ਆਪਣੀ ਮਾਰਕੀਟ ਕਮੇਟੀ ਨੇ ਲਗਭਗ ਪੰਜਾਹ ਲੱਖ ਰੁਪਈਆ ਅਲੱਗ ਵੀ ਦਿੱਤਾ, ਸਰਕਾਰ ਨੂੰ ਵੀ ਅਸੀਂ ਪੈਸੇ ਟ੍ਰਾਂਸਫਰ ਕੀਤੇ ਨੇ, ਅਤੇ ਪਰ ਅਸੀਂ ਆਪਣੇ ਵੱਲੋਂ ਵੀ ਆਪਾਂ ਇੱਥੋਂ ਵੀ ਬਾਘੇ ਪੁਰਾਣੇ ਲੈਵਲ 'ਤੇ ਵੀ ਇਹ ਰਾਸ਼ੀ ਵੰਡਦੇ ਰਹਿੰਦੇ ਹਾਂ। ਤਾਂ
ਪੀੜਤ ਲੋਕਾਂ ਨੂੰ ਹੁਣ ਤੱਕ ਕਿੰਨੀ ਰਾਸ਼ੀ ਦੇ ਚੁੱਕੇ ਆ ਤੁਸੀਂ?
ਮੈਨੂੰ ਲੱਗਦਾ ਮੇਰੇ ਮੈਂ ਜਦੋਂ ਦਾ ਮੈਂ ਐਮ ਐਲ ਏ ਬਣਿਆ, ਅਸੀਂ ਲਗਭਗ ਪਿਛਲੀ ਵਾਰ ਸਾਡੇ ਕੋਲ ਦੋ ਡੈਥ ਕੇਸ ਵੀ ਆਏ ਸੀ, ਜਿਹਦੇ ਵਿੱਚ ਅਸੀਂ ਦੋ ਦੋ ਲੱਖ ਰੁਪਇਆ ਦਿੱਤਾ ਸੀਗਾ। ਉਸ ਤੋਂ ਪਹਿਲਾਂ ਵੀ ਸਾਡੇ ਕੋਲ ਡੈਥ ਕੇਸ ਆਏ ਸੀ। ਪਿਛਲੀ ਵਾਰ ਆਪਣੇ ਇੱਥੇ ਟਰੱਕ ਦੇ ਥੱਲੇ ਮੰਡੀ ਦੇ ਵਿੱਚ ਇੱਕ ਲੰਗਿਆਂ ਨੇ ਉਹ ਆ ਗਿਆ ਸੀ, ਅਸੀਂ ਉਹਨਾਂ ਨੂੰ ਵੀ ਪੈਸੇ ਦਿੱਤੇ ਨੇ। ਤਾਂ ਮੈਨੂੰ ਲੱਗਦਾ ਜੇ ਮੈਂ ਕੱਚਾ ਪੱਕਾ ਤਾਂ ਨਹੀਂ ਮੇਰੇ ਕੋਲ, ਪਰ ਮੈਨੂੰ ਲੱਗਦਾ ਤੀਹ ਪੈਂਤੀ ਲੱਖ ਰੁਪਏ ਅਸੀਂ ਲਗਭਗ ਪਿਛਲੇ ਦੋ ਸਾਲਾਂ ਦੇ ਵਿੱਚ ਤੋਂ ਵੱਧ ਦੇ ਚੁੱਕੇ ਹੋਵਾਂਗੇ। ਪੈਂਤੀ ਚਾਲੀ ਲੱਖ ਰੁਪਏ ਅਸੀਂ ਆਰਾਮ ਨਾਲ ਦਿੱਤਾ ਤੇ ਪੰਜਾਹ ਲੱਖ ਰੁਪਏ ਅਸੀਂ ਸਿਰਫ ਇਸੇ ਸਾਲ ਹੀ ਸਰਕਾਰ ਨੂੰ ਅਲੱਗ ਤੋਂ ਦਿੱਤਾ ਹੈ ਵੀ ਤਾਂ ਕਿ ਜਿਹੜੇ ਹੋਰ ਸਕੀਮਾਂ ਦੇ ਵਿੱਚ ਆਪਾਂ ਐਂਟਰ ਕਰ ਸਕੀਏ। ਤਾਂ ਇਹੀ ਸਾਡਾ ਇਹਦੇ ਕਰਕੇ ਇਕੱਠੇ ਹੋਏ ਸੀਗੇ ਤੇ ਤੁਹਾਡਾ ਫੇਰ ਸਾਰਿਆਂ ਦਾ ਧੰਨਵਾਦ ਤੇ ਜਿੰਨੇ ਮੇਰੇ ਸਾਥੀ ਪਹੁੰਚੇ ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸੈਕਟਰੀ ਸਾਹਿਬ ਦਾ ਧੰਨਵਾਦ।
ਚੈੱਕ ਦਿਓ ਜੀ। ਐਮਐਲਏ ਸਾਹਿਬ ਜਿਹੜੇ ਪੀੜਤ ਲੋਕ ਹੈਗੇ ਉਹਨਾਂ ਨੂੰ ਚੈੱਕ ਚੈੱਕ ਤਕਸੀਮ ਕਰਨਗੇ, ਦੇਣਗੇ ਉਹਨਾਂ ਨੂੰ। ਨਾਲ ਸੈਕਟਰੀ ਸਾਹਿਬ ਹੈਗੇ ਆ, ਨਾਲ ਸਰਦਾਰ ਅੰਮ੍ਰਿਤਪਾਲ ਸਿੰਘ ਹੁਣੀ ਤੇ ਜਿਹੜੇ ਮੈਡਮ ਆ ਉਹ ਵੀ ਹੈਗੇ, ਤੇ ਐਸਾ ਟਰੱਕ ਯੂਨੀਅਨ ਦੇ ਜਿਹੜੇ ਪ੍ਰਧਾਨ ਮਾਨ ਸਾਹਿਬ ਉਹ ਵੀ ਖੜੇ ਸਾਹਮਣੇ, ਤੇ ਬਾਰ ਸਾਹਿਬ ਖੜੇ ਆ, ਹੋਰ ਵੀ ਐਮ ਸੀ ਸਾਹਿਬ ਖੜੇ ਆ ਸਾਰੇ, ਤੇ ਇੱਧਰ ਵੀ ਜਿਹੜੇ ਸਾਡੇ ਪਵਨ ਗੁਪਤਾ ਜੀ ਵੀ ਬੈਠੇ ਹੈਗੇ ਆ, ਸ਼ਹਿਰੀ ਲੀਡਰ ਹੈਗੇ ਆ। ਤੇ ਜਿਹੜੀ ਚੈੱਕ ਇਸ ਟਾਈਮ ਜਿਹੜੇ ਵਿਧਾਇਕ ਸਾਹਿਬ ਵੱਲੋਂ ਦਿੱਤੇ ਜਾ ਰਹੇ ਹੈਗੇ, ਜਿਹੜੇ ਪੀੜਤ ਲੋਕ ਹੈਗੇ ਜਿਨ੍ਹਾਂ ਨੂੰ ਕੰਮ ਕਰਦਿਆਂ ਕੋਈ ਪ੍ਰੋਬਲਮ ਆਈ ਸੀ, ਨੌ ਚੈੱਕ ਜਿਹੜੇ ਅੱਜ ਜਿਹੜੇ ਵੰਡੇ ਜਾ ਰਹੇ ਹੈਗੇ।
ਘੋੜੀਆਂ ਕਲਾਂ ਆ ਜਾਓ ਸਰਪੰਚ ਸਾਹਿਬ, ਨਾਲ ਆ ਜਾਓ ਤੁਸੀਂ।
ਵੱਖ ਵੱਖ ਪਿੰਡਾਂ ਤੋਂ ਜਿਹੜੇ ਲੋਕ ਸੀਗੇ ਉਹਨਾਂ ਨੂੰ ਜਿਹੜੇ ਚੈੱਕ ਅੱਜ ਜਿਵੇਂ ਜਿਵੇਂ ਵੀ ਉਹਨਾਂ ਨੂੰ ਕਿਸੇ ਨੂੰ ਪ੍ਰੋਬਲਮ ਆਈ ਉਸ ਹਿਸਾਬ ਨਾਲ ਹੀ ਜਿਹੜੀ ਰਾਸ਼ੀ ਜਿਹੜੀ ਉਹ ਚੈੱਕਾਂ ਦੀ ਉਹ ਦਿੱਤੀ ਜਾ ਰਹੀ ਹੈਗੀ ਹੈ।
ਬਾਈ
ਘੋਨੀਆ ਹੋਵੇ ਜਾਂ ਕੋਈ ਹੋਰ ਪਿੰਡ ਹੋਵੇ ਜਾਂ ਬਾਘਾ ਪੁਰਾਣਾ ਨਾਲ ਸੰਬੰਧਿਤ ਲੋਕ ਹੋਣ, ਉਹਨਾਂ ਵੱਲੋਂ ਜਿਹੜਾ ਇਸ ਟਾਈਮ ਜਿਹੜੇ ਦਿੱਤੇ ਜਾ ਰਹੇ।
ਅੰਕਲ ਜੀ ਖੜੇ ਆਪਾਂ ਸਾਰਿਆਂ ਭਰਿਆ ਜਾਊਗਾ।
ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਆ, ਜਿਹੜੇ ਵਰਕਰ ਹੈਗੇ, ਉਹ ਵੀ ਨਾਲ ਹੈਗੇ ਆ ਸਾਡੇ ਸਾਹਮਣੇ।
ਪਾਵਨ ਨਾਲ ਹੋ ਜਾ, ਪਾਵਨ ਨਾਲ ਦੇ ਹੋ ਜਾ ਕਰ।
ਜਗੀਰ ਸਿੰਘ।
ਇੱਥੇ ਰਹਿ ਜਾਂਦਾ। ਆ ਕੁਰਸੀ ਜੀ ਨੂੰ ਚੱਕ ਕੇ ਇੱਧਰ ਬਾਰੀ ਵਾਲਾ ਪਿੱਛੇ ਕਰ ਦਿਓ, ਪਾਸੇ ਕਰ ਦਿਓ।
ਆ ਜਾਓ ਨਾਲ ਆ ਜਾਓ। ਸਾਰੇ ਚਾਚਾ ਇੱਥੇ ਨੇ। ਅੱਛਾ
ਇੱਕ ਮਿੰਟ ਬਾਈ, ਇੱਧਰ ਧਿਆਨ ਦਿਓ। ਹਾਂਜੀ ਹਾਂਜੀ ਬਾਈ, ਇੱਕ ਮਿੰਟ ਓਕੇ ਜੀ।
ਅੱਗੇ ਜੋਕੂ ਮੋਹਨ।
ਘਰੇ ਪਈ
ਹਾਂਜੀ ਕੱਲ
ਤਾਂ ਕੋਈ ਨਾ, ਮੈਂ ਆਉਣਾ ਆਉਣਾ
ਆ ਜਾਓ ਸਰਪੰਚ ਸਾਹਿਬ, ਆ ਜਾਓ।
ਘੰਟਾ
ਆ ਜਾਓ,
ਘੰਟਾ ਕੁ ਲੱਗ ਜਾਣਾ।
ਹਾਂਜੀ ਹਾਂਜੀ, ਇੱਥੇ ਕੰਮ ਕਰਦੇ ਨੇ ਇਹਨਾਂ ਕੋਲੇ ਕੰਮ ਕਰਦੇ ਅੱਛਾ, ਇਹਨਾਂ ਕੋਲ ਬੰਦਾ ਕੰਮ ਕਰਦਾ।
ਕੋਈ ਨਾ ਆਉਣਾ, ਆਉਣਾ।
ਉਹ ਇੰਟਰਵਿਊ ਤੇ ਆਏ ਸੀਗੇ, ਹਾਂਜੀ।
ਹਾਂਜੀ ਹਾਂਜੀ, ਇੰਟਰਵਿਊ ਤੇ ਆ ਗਏ ਸੀ। ਆ ਜਾਓ ਤੁਸੀਂ, ਆ ਜਾਓ, ਨੇੜੇ ਆ ਜਾਓ।
ਉਹ ਕੰਮ ਤੇ ਗਿਆ ਉਹ।
ਪੈਸੇ ਤੋਂ ਅਕਾਊਂਟ 'ਚ
ਸੁਖਮੰਦਰ ਸਿੰਘ ਜੀ ਮਲਕੇ।
ਆ ਜਾਓ
ਆਜੋ, ਕੋਈ ਨਹੀਂ, ਆ ਚੇਅਰ ਮਾੜੀ ਕਰ ਦੋ, ਪਾਸੇ ਕਰ ਦੋ।
ਦੇਖੋ ਆਇਆ ਉੱਥੇ, ਦੇਖੋ
ਕਰ ਦਿੰਦੇ।
ਇੱਥੇ ਰੋਕ ਲੈਂਦੇ ਬਾਈ ਫਿਰ, ਇੱਥੇ ਰੋਕ ਲਓ।
ਤੁਸੀਂ ਆਓ।
ਆ ਜਾਓ। ਹੋ ਜੀ। ਅੱਛਾ, ਇਹ ਪੱਠੇ ਵੀ ਕਰਦੇ, ਚਾਰਾ ਕੁਤਰਦੇ ਸੀ ਉਹ?
ਹਾਂਜੀ ਹਾਂਜੀ ਹਾਂਜੀ।
ਇੰਜਨ ਚੱਕ ਕਰ?
ਹਾਂਜੀ, ਗੁੰਗਾ ਜੀ, ਕੁਛ ਨਹੀਂ ਬੋਲਦਾ, ਨਾ ਕੁਛ ਦਿਮਾਗ ਨਾ ਬੋਲਣਾ ਨਾ ਪੈਸਾ
ਅੱਛਾ, ਇਹਨਾਂ ਦਾ ਹੈਗਾ ਅਕਾਊਂਟ, ਖਾਤਾ ਹੈਗਾ ਉਹਦੇ ਚ ਪਾਉਣਾ? ਤੁਸੀਂ ਰੱਖਿਓ ਧਿਆਨ।
ਜਸਵੰਤ ਸਿੰਘ ਮਾਲਾ ਖੁਰਦ, ਮਾਲਾ ਖੁਰਦ।
ਆਓ ਸਰਪੰਚ ਸਾਹਿਬ।
ਇੱਧਰ।
ਅਮਨਦੀਪ ਕੌਰ।
ਫੁੱਲੇ ਅਸੀਂ ਬੰਦੇ
ਫੁੱਲੇ ਵਾਲਾ ਜੀ। ਆਜੋ ਭੈਣ ਜੀ, ਆਜੋ।
ਕੀ ਹੋ ਗਿਆ ਸੀ ਭੈਣੇ?
ਧੋਖੇ ਚੱਲਦਾ ਸੀਗਾ।
ਅੱਛਾ, ਚਲੋ ਆ ਜਾ, ਆ ਜਾ।
ਪਿੱਛੇ ਹੋ ਜਾਓ।
ਵੀ ਆਪ ਕਰਦੇ ਸੀ ਕੰਮ?
ਹਾਂਜੀ।
ਕੌਣ ਆ ਘਰੇ ਹੋਰ? ਘਰੇ ਕੌਣ ਕੌਣ ਆ?
ਬੱਚੇ ਆ ਜੀ ਤਿੰਨ, ਘਰ ਵਾਲੇ ਦੀ ਲੱਤ ਟੁੱਟੀ ਹੈ।
ਕੀ ਬੱਚੇ ਕਿੱਥੇ ਪੜ੍ਹਦੇ ਆ?
ਸਰਕਾਰੀ ਸਕੂਲ 'ਚ ਪੜ੍ਹਦੇ ਆ।
ਕਿਹੜੇ ਚ?
ਮਲ ਸਾਹੋ ਜੀ।
ਕੋਈ ਨਾ ਭੈਣੇ, ਤੂੰ ਮੈਨੂੰ ਨਾ, ਕਿੱਧਰ ਗਿਆ ਆਪਣਾ ਧਰਮ, ਕਿੱਧਰ ਗਿਆ ਧਰਮੇ? ਭੈਣ ਦਾ ਨੰਬਰ ਲੈ ਆਪਾਂ ਇਹਦੇ ਬੱਚਿਆਂ ਦੀ ਵੀ ਉਹ ਫੀਸ ਵਾਲੀ ਵੀ ਮਦਦ ਕਰਾਂਗੇ। ਕੋਈ ਨਾ ਭੈਣੇ, ਟੈਨਸ਼ਨ ਨਹੀਂ ਲੈਣੀ ਕੋਈ।
ਉੱਥੇ ਸਾਹੋ ਰਹਿੰਦੇ ਆ ਉੱਧਰ?
ਇਹਨਾਂ ਦਾ ਪਿੰਡ ਫੂਲੇ ਵਾਲੇ, ਉੱਥੇ ਆਏ ਹੋਏ ਸੀਗੇ। ਖਾਸਾ ਇਹਨਾਂ ਦੇ ਆਪਦੇ ਪੇਕੇ ਪਿੰਡ।
ਪੇਕੀ ਪਿੰਡ ਹੋਇਆ ਜੀ।
ਹਾਂਜੀ ਹਾਂਜੀ।
ਕੋਈ ਨਾ ਭੈਣੇ, ਤੂੰ ਬੱਚਿਆਂ ਦਾ ਵੀ ਉਹ ਕਰਕੇ ਦੇਵਾਂਗੇ ਫਿਰ। ਤੂੰ ਮੈਨੂੰ ਦੱਸੀ, ਫਿਕਰ ਨਾ ਕਰੀ ਕੋਈ ਚੀਜ਼ ਦਾ।
ਠੀਕ ਹੈ।
ਠੀਕ ਹੈ।
ਫਿਰ ਹੁਣ ਕਿਵੇਂ ਕੀ ਕੰਮ ਕਰਦੇ ਹੋ ਤੁਸੀਂ?
ਜੀ ਕੁਛ ਨਹੀਂ ਕਰਦੇ।
ਇਹਦਾ ਭੈਣ ਦਾ ਨੰਬਰ ਨੋਟ ਕਰ।
ਹਾਂਜੀ ਹਾਂਜੀ ਬਾਈ।
ਉਹ ਮੇਰਾ ਪੀ ਹੈ ਭੈਣੇ, ਉਹ ਨੰਬਰ
ਨੰਬਰ ਹਾਂਜੀ।
ਠੀਕ ਹੈ।
ਆਪਾਂ ਤੇਰੀ ਫੀਸ ਦਾ ਬੱਚਿਆਂ ਦਾ ਵੀ ਕਰਕੇ ਦੇਵਾਂਗੇ, ਫਿਰ ਵੀ ਗੱਲ ਕਰਾਂਗੇ।
ਰਣ ਸਿੰਘ ਸੁਖਨਾ।